ਮੇਰਾ ਕਪਿਲ ਦੇਵ ਸੋਨੂ ਆ ਜੀ, ਪਿੰਡ ਦਬੁਰਜੀ ਤੋਂ ਆ।
ਕੀ ਹੋਇਆ ਕੀ ਆ?
ਇੱਥੇ ਐਕਸੀਡੈਂਟ ਹੋਇਆ ਜੀ।
ਇਹ ਕੌਣ ਸੀਗੇ ਜਿਹਨਾਂ ਦਾ ਐਕਸੀਡੈਂਟ ਹੋਇਆ?
ਇਹ ਆਪਣੇ ਰਿਲੇਟਿਵ ਸੀਗੇ।
ਕੀ ਨਾਮ ਇਹਨਾਂ ਦਾ?
ਇਹਨਾਂ ਮਨੀ ਆ ਮੁੰਡੇ ਦਾ ਨਾਂ, ਦੋ ਮੁੰਡੇ ਹੋਰ ਆ, ਉਹ ਜ਼ਿਆਦਾ ਸੀਰੀਅਸ ਆ ਜੀ।
ਅੱਛਾ ਜੀ, ਉਹ ਕਿੱਥੇ ਆ?
ਉਹ ਇੱਥੇ ਹਸਪੀਟਲ ਨਾਲ ਲੱਗੇ ਆ, ਉੱਥੇ ਐਡਮਿਟ ਕਰਾ ਦਿੱਤੇ ਆ। ਇੱਥੇ ਘੰਟਾ ਇੱਕ ਹੋ ਗਿਆ ਪੂਰਾ ਜੀ, ਪੁਲਿਸ ਵਾਲੇ ਨੂੰ ਫੋਨ ਕਰਦੇ ਪਏ ਆ, ਪੁਲਿਸ ਵਾਲੇ ਨਹੀਂ ਆ ਰਹੇ।
ਅੱਛਾ ਜੀ। ਅੱਛਾ ਜੀ।
ਠੀਕ ਆ ਜੀ, ਐਂਬੂਲੈਂਸ ਆਈ ਹੋਈ ਹੈ, ਐਂਬੂਲੈਂਸ ਕਹਿੰਦੀ ਅਸੀਂ ਚੱਕਣਾ ਨਹੀਂ ਆ ਜਿੰਨਾ ਚਿਰ ਪੁਲਿਸ ਵਾਲੇ ਨਾ ਆਉਣਗੇ।
ਅੱਛਾ ਜੀ।
ਅਸੀਂ ਇੱਕ ਸੌ ਬਾਰਾਂ ਨੰਬਰ ਤੇ ਵੀ ਕਈ ਵਾਰੀ ਫੋਨ ਕਰ ਚੁੱਕੇ ਆ, ਚਲਾਣੇ ਉਹ ਵੀ ਨਹੀਂ ਚੱਕਦੇ ਪਏ ਫੋਨ।
ਅੱਛਾ ਜੀ।
ਬਹੁਤ ਪਰੇਸ਼ਾਨ ਹੋਏ ਪਏ ਆ ਜੀ। ਇੱਥੇ ਆਹ ਟ੍ਰੈਫਿਕ ਦੇਖ ਲਓ, ਚਾਰੇ ਬੰਨੇ ਅੰਦਰ ਰੁਕੀ ਪਈ, ਲੋਕੀ ਵੀ ਪਰੇਸ਼ਾਨ ਹੁੰਦੇ ਪਏ ਆ, ਘਰ ਵਾਲੇ ਵੀ ਪਰੇਸ਼ਾਨ ਹੁੰਦੀ। ਮੰਮੀ ਹੁਣ ਉਦੋਂ ਇੱਥੇ ਬੇਹੋਸ਼ ਹੋ ਗਈ ਸੀ ਪਈ ਰੋ ਰੋ ਕੇ, ਉਹਨੂੰ ਲੈ ਕੇ ਗਏ ਆ। ਇੱਕ ਹਰਜੀਤ ਸਿੰਘ ਕੋਈ ਐਸਆਈ ਹੈ ਕੋਤਵਾਲੀ ਤੋਂ, ਉਹਨੂੰ ਫੋਨ ਬਾਰ-ਬਾਰ ਕਰ ਰਹੇ ਆ, ਉਹ ਕਹਿੰਦਾ ਅਸੀਂ ਦੂਰ ਕਿਤੇ ਗਏ ਹੋਏ ਆ।
ਹੂੰ ਹੂੰ।
ਜੇ ਉਹ ਦੂਰ ਆ, ਕਿਸੇ ਹੋਰ ਦੀ ਡਿਊਟੀ ਲਾਉਣ। ਆ ਭਗਵੰਤ ਮਾਨ ਸਾਹਿਬ ਨੇ ਆਹ ਗੱਡੀਆਂ ਲਾਈਆਂ ਹੋਈਆਂ, ਉਹ ਲੈ ਕੇ ਆ ਜਾ ਲੈ ਕੇ ਜਾਣ ਜਿਹੜੀਆਂ ਰੋਡਾਂ ਦੇ ਉੱਤੇ ਜਾ ਰਹੀਆਂ। ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਆਹ ਦੇਖੋ, ਲਾਸ਼ ਇੱਦਾਂ ਪਈ।
ਹੋਇਆ ਕੀ ਆ?
ਭਾਈ, ਚਾਰ ਘੰਟੇ ਬਾਅਦ ਪੁਲਿਸ ਆਈ ਇੱਥੇ, ਇਹ ਮੁੰਡੇ ਦੀ ਲਾਸ਼ ਇੱਥੇ ਹੀ ਪਈ ਆ ਉਦੋਂ ਦੀ।
ਅੱਛਾ ਜੀ, ਕੀ ਹਾਦਸਾ ਕਿੱਦਾਂ ਹੋਇਆ?
ਹਾਂਜੀ, ਹਾਦਸਾ ਗੱਡੀ ਵੱਜੀ ਆ ਜੀ ਇਹ 'ਚ।
ਅੱਛਾ ਜੀ, ਹੋਰ ਹੀ ਕੋਈ ਜ਼ਖਮੀ ਹੋਇਆ ਨਾਲ?
ਹਾਂਜੀ, ਨਹੀਂ, ਉਹ ਉਹ ਮੁੰਡੇ ਭਾਜੀ ਭਾਜੀ ਦੂਸਰੇ ਮੁੰਡੇ ਹੋਏ ਜ਼ਖਮੀ, ਉਹ ਵੀ ਜ਼ਖਮੀ ਆ ਹਥਿਆਰ ਦੇ ਹਸਪਤਾਲ 'ਚ। ਇਹ ਭਾਜੀ ਹੁਣੀ ਇੱਥੇ ਸੀ, ਇਹਨਾਂ ਨੂੰ ਜ਼ਿਆਦਾ ਪਤਾ ਵਾ।
ਕਿੱਦਾਂ ਹੋਇਆ ਭਾਜੀ ਇਹ ਹਾਦਸਾ ਇਹ?
ਭਾਜੀ, ਅਸੀਂ ਵੀ ਬਾਅਦ ਚ ਆਏ ਆ, ਪਰ ਉਹ ਗੱਡੀ 'ਚ ਵੱਜੇ, ਉਹ ਖੜੀ ਮਹਿੰਦਰਾ ਜੀ।
ਅੱਛਾ ਜੀ।
ਆ ਦੇਖ ਲਓ ਇੱਥੋਂ ਦੀ ਕਿੱਦਾਂ ਦੀ ਪੁਲਿਸ ਵਾ।
ਇਹ ਕਿੱਥੋਂ ਆ ਰਹੇ ਸੀਗੇ ਇਹ?
ਹੈ
ਇਹ ਮੁੰਡੇ ਕਿੱਧਰ ਨੂੰ ਜਾ ਰਹੇ ਸੀਗੇ?
ਮੁੰਡੇ ਕੰਮ ਤੇ ਲੱਗੇ ਸੀ, ਕੰਮ ਤੋਂ ਆਏ ਆ ਇਹ।
ਪਤਾ ਨਹੀਂ, ਕੰਮ ਤੇ ਲੱਗੇ ਹੋਏ ਸੀ ਉੱਥੇ, ਪਤਾ ਨਹੀਂ ਇੱਧਰ ਕਿੱਧਰ ਆਏ। ਕਿੱਥੇ ਆ ਐਂਬੂਲੈਂਸ ਵਾਲਾ? ਆਹ ਤੇ ਐਂਬੂਲੈਂਸ ਵਾਲਾ ਇੱਧਰ ਆ।
ਹਾਂਜੀ ਭਾਈ।
ਉਹ ਕਹਿੰਦੇ ਅਸੀਂ ਚੱਕ ਹੀ ਨਹੀਂ ਸਕਦੇ ਬੰਦਾ।
ਮਹਾਰਾਜ, ਤੁਸੀਂ ਕਿੰਨੀ ਲੇਟ ਆਏ ਹੋ ਦੱਸੋ? ਕਿੰਨੇ ਫੋਨ ਗਏ ਆ?
ਡੇਢ ਘੰਟਾ ਹੋ ਗਿਆ ਬੋਡੀ ਪਈ ਨੂੰ।
ਤੁਸੀਂ ਚਲਾਨ ਕਰਦੇ ਹੁੰਦੇ ਮਿੰਟੋ ਮਿੰਟ, ਕਿਸੇ ਦੇ
ਸਿੱਧਵਾਂ ਤੋਂ
ਹਾਂ, ਕਿੱਦਾਂ?
ਭੈਣ ਚੋਦ ਹੁੰਦੇ ਆ ਇੱਥੇ।
ਸਿੱਧਵਾਂ ਤੋਂ ਮੁੰਡਾ।
ਨਹੀਂ ਨਹੀਂ, ਆਪਣੇ ਦਬੁਰਜੀ ਤੋਂ ਭ- ਭਰਾ ਆਪਣਾ।
ਆਹੋ, ਇੱਕ ਸਿੱਧਵਾਂ ਦਾ ਵੀ ਮੁੰਡਾ ਸੀ ਕਹਿੰਦੇ, ਉਹਦਾ ਵੀ ਆ ਤਿੰਨ ਮੁੰਡੇ ਸੀ, ਤਿੰਨ ਮੁੰਡੇ।
ਐਕਸੀਡੈਂਟ ਕੇਸ ਆ ਨਾ, ਇਦਾਂ ਲੈ ਕੇ ਨਹੀਂ ਜਾ ਸਕਦੇ। ਐਡਮਿਟ ਕਰਾ ਦਿੱਤੇ ਆ। ਇੱਥੇ ਘੰਟਾ ਇੱਕ ਹੋ ਗਿਆ ਪੂਰਾ ਜੀ, ਪੁਲਿਸ ਵਾਲੇ ਨੂੰ ਫੋਨ ਕਰਦੇ ਪਏ ਆ, ਪੁਲਿਸ ਵਾਲੇ ਨਹੀਂ ਆ ਰਹੇ।
ਅੱਛਾ ਜੀ। ਅੱਛਾ ਜੀ।
ਠੀਕ ਆ ਜੀ, ਐਂਬੂਲੈਂਸ ਆਈ ਹੋਈ ਹੈ, ਐਂਬੂਲੈਂਸ ਕਹਿੰਦੀ ਅਸੀਂ ਚੱਕਣਾ ਨਹੀਂ ਆ ਜਿੰਨਾ ਚਿਰ ਪੁਲਿਸ ਵਾਲੇ ਨਾ ਆਉਣਗੇ।
ਅੱਛਾ ਜੀ।
ਅਸੀਂ ਇੱਕ ਸੌ ਬਾਰਾਂ ਨੰਬਰ ਤੇ ਵੀ ਕਈ ਵਾਰੀ ਫੋਨ ਕਰ ਚੁੱਕੇ ਆ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.